ਹਾਂਜੀ ਦੋਸਤੋ, ਉਮੀਦ ਕਰਦਾ ਹਾਂ ਨਾ ਵੀ ਸਾਰੇ ਠੀਕ ਠਾਕ ਹੋਵੋਗੇ। ਸਤਿਗੁਰੂ ਜੀ ਦੀ ਕਿਰਪਾ ਨਾਲ ਸਾਰੇ ਤੰਦਰੁਸਤ ਹੋਣ ਤੇ ਸਾਰੇ ਸੁਖੀ ਵਸਣ, ਕਿਉਂਕਿ ਆਪਾਂ ਰੋਜ਼ ਹੀ ਇਹ ਸ਼ਬਦ ਪੜ੍ਹਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਾਨੂੰ ਅਸਲ 'ਚ ਪਹਿਲਾਂ ਸਿਖਾਇਆ ਹੀ ਇਹ ਜਾਂਦਾ ਵੀ ਅਸੀਂ ਸਰਬੱਤ ਦਾ ਭਲਾ ਮੰਗਣਾ, ਪਰ ਕਿਤੇ ਨਾ ਕਿਤੇ ਹੈ ਨਾ ਅਸੀਂ ਇੱਥੇ ਮਾਰ ਖਾ ਰਹੇ ਹਾਂ ਵੀ ਅਸੀਂ ਸਿਰਫ ਆਪਣਾ ਭਲਾ ਮੰਗਦੇ ਹਾਂ, ਵੀ ਸਿਰਫ ਮੇਰਾ ਭਲਾ ਹੋ ਜੇ, ਜਿਹੜਾ ਬਾਕੀ ਸੰਸਾਰ ਆ ਉਹ ਖੂਹ ਖਾਤੇ ਪਵੇ। ਚਾਹੇ ਅਸੀਂ ਜ਼ੁਬਾਨ ਨਾਲ ਤਾਂ ਇਹ ਗੱਲ ਕਹਿ ਦਿੰਦੇ ਹਾਂ ਵੀ ਅਸੀਂ ਸਰਬੱਤ ਦਾ ਭਲਾ ਮੰਗ ਰਹੇ ਹਾਂ, ਐਕਚੁਅਲੀ ਅਸੀਂ ਮੰਗਦੇ ਸਿਰਫ ਆਪਣਾ ਹੁੰਦੇ ਹਾਂ। ਇਹੋ ਚੀਜ਼ ਸਾਡੇ ਗੁਰੂ ਸਾਹਿਬ ਜੀ ਸਾਡੇ ਵਿੱਚੋਂ ਕੱਢਦੇ ਆ। ਜਦੋਂ ਅਸੀਂ ਗੁਰਬਾਣੀ ਨੂੰ ਚੰਗੀ ਤਰ੍ਹਾਂ ਪੜ੍ਹਾਂਗੇ ਅਤੇ ਚੰਗੀ ਤਰ੍ਹਾਂ ਵਿਚਾਰਾਂਗੇ ਤਾਂ ਉਹਦੇ ਵਿੱਚੋਂ ਜਿਹੜਾ ਸਾਰ ਹੈ ਨਾ, ਗੁਰੂ ਸਾਹਿਬ ਜੀ ਇਹ ਕੱਢਦੇ ਆ ਕਿ ਵੀ ਸਿਰਫ ਆਪਣਾ ਸਵਾਰਥ ਪੂਰਾ ਕਰਨਾ ਛੱਡ ਦੇ, ਪਰ ਅਸੀਂ ਨਹੀਂ ਛੱਡਣਾ। ਹੁਣ ਸਰਬੱਤ ਦੇ ਭਲੇ ਦੇ ਵਿੱਚ ਜਿੰਨੇ ਵੀ ਜੀਵ ਆਉਂਦੇ ਆ ਇਸ ਸੰਸਾਰ ਦੇ ਵਿੱਚ, ਜਿੰਨੀਆਂ ਵੀ ਕੌਮਾਂ ਦੇ ਬੰਦੇ ਆ, ਮਨੁੱਖੀ ਜੀਵ ਇੱਕ ਇੱਕ 'ਚ ਹੀ ਆ ਗਏ ਵੈਸੇ ਤਾਂ, ਪਰ ਸਾਡੇ ਵਿੱਚ ਫੇਰ ਵੀ ਕਿਤੇ ਨਾ ਕਿਤੇ ਨਾ ਕੈਟਾਗਰੀਆਂ ਬਣ ਜਾਂਦੀਆਂ। ਉਹ ਕੈਟਾਗਰੀਆਂ ਜਿਹੜੀਆਂ ਬਣਦੀਆਂ ਉਹ ਸਾਡਾ ਨੁਕਸਾਨ ਕਰ ਰਹੀਆਂ। ਨਹੀਂ ਤੇ ਗੁਰੂ ਸਾਹਿਬ ਜੀ ਦਾ ਇੱਕ ਪਾਵਨ ਪਵਿੱਤਰ ਬਚਨ ਹੈ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ। ਅਸੀਂ ਸਾਰੇ ਜਿੱਦਾਂ ਭੈਣ ਭਰਾਵਾਂ ਵਾਂਗੂ ਰਹਿਣਾ ਸੀ ਇੱਥੇ, ਤੇ ਜਿਹੜਾ ਸੇਵਾ ਭਾਵਨਾ ਦਾ ਸਾਡਾ ਕਨਸੈਪਟ ਹੈ ਸਾਨੂੰ ਗੁਰੂ ਸਾਹਿਬ ਜੀ ਨੇ ਦਿੱਤਾ ਹੋਇਆ। ਉਹ ਗੁਰੂ ਸਾਹਿਬ ਜੀ ਕਹਿੰਦੇ ਵੀ ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਜਿਹੜਾ ਵੀ ਕੰਮ ਕਰਨਾ ਹੈ, ਗੁਰੂ ਸਾਹਿਬ ਜੀ ਕਹਿੰਦੇ ਤੁਹਾਨੂੰ ਅਕਲ ਦਿੱਤੀ ਹੈ, ਗਿਆਨ ਦਿੱਤਾ। ਮਨੁੱਖ ਕੋਲੇ ਬਾਕੀ ਜੀਵਾਂ ਦੇ ਨਾਲੋਂ ਜਿਹੜੀ ਚੀਜ਼ ਇੱਕ ਸੈਪਰੇਟ ਹੈ ਨਾ, ਵੱਖਰੀ ਆ, ਉਹ ਸਿਰਫ ਗਿਆਨ ਹੈ। ਜ਼ਿਆਦਾ ਕੁਛ ਕਰਨ ਦੀ ਸਮਰੱਥਾ ਹੈ, ਜ਼ਿਆਦਾ ਸੋਚਣ ਦੀ ਸਮਰੱਥਾ, ਜਿਵੇਂ ਹੱਥਾਂ ਨਾ ਹੱਥਾਂ ਦੇ ਨਾਲ ਕੁਛ ਨਵਾਂ ਉਹ ਤਿਆਰ ਕਰ ਸਕਦਾ। ਪਰ ਹੁਣ ਜਿਹੜੀ ਹੈ ਨਾ ਇਹਦੀ ਐਨਰਜੀ ਹੈ ਉਹ ਗਲਤ ਸਾਈਡ ਅਸੀਂ ਯੂਜ਼ ਕਰਦੇ ਹਾਂ, ਉਹ ਸਾਡੀ ਗਲਤੀ ਆ, ਨਾ ਕਿ ਸਾਡੇ ਨਾ ਗੁਰੂ ਸਾਹਿਬ ਜੀ ਨੇ ਸਾਨੂੰ ਕਿਤੇ ਵੀ ਇਹੋ ਜਿਹੀਆਂ ਚੀਜ਼ਾਂ ਵੱਲ ਤੇ ਸਾਨੂੰ ਮੋਟੀਵੇਟ ਉਹਨਾਂ ਨੇ ਕੀਤਾ ਹੀ ਨਹੀਂ ਹੈ।
ਕਬੀਰ ਜੀ ਕਹਿੰਦੇ ਆ, ਕਬੀਰ ਸਾਚਾ ਸਤਿਗੁਰ ਕਿਆ ਕਰੇ, ਜੋ ਸਿੱਖਾਂ ਮੈਂ ਚੂਕ, ਅੰਧੇ ਇੱਕ ਨਾ ਲੱਗੀ ਜੋ ਬਾਸ ਬੁਝਾਈਐ ਫੂਕ। ਹੁਣ ਗੁਰੂ ਅਰਜਨ ਪਾਤਸ਼ਾਹ ਜੀ ਦਾ ਆਪਾਂ ਸ਼ਹੀਦੀ ਦਿਹਾੜਾ ਵੀ ਸਾਰੇ ਮਨਾ ਕੇ ਹਟੇ ਹਾਂ, ਪਰ ਅਸੀਂ ਕਦੇ ਇਹ ਤਾਂ ਨਹੀਂ ਵਿਚਾਰਿਆ ਵੀ ਉਹਨਾਂ ਦੀ ਜਿਹੜੀ ਜੀਵਨੀ ਸੀ ਉਹ ਕਿਸ ਚੀਜ਼ ਨੂੰ ਸਮਰਪਿਤ ਸੀ। ਤੱਤੀ ਤਵੀ 'ਤੇ ਬੈਠਣਾ ਕੋਈ ਹਾਸੀ ਮਜ਼ਾਕ ਤੇ ਹੈ ਨਹੀਂ ਵੀ ਉਹ ਕਿਸ ਚੀਜ਼ ਦੇ ਕਰਕੇ ਤੱਤੀ ਤਵੀ 'ਤੇ ਬਿਠਾਏ ਗਏ ਸੀ। ਬਸ ਸਿਰਫ ਤੇ ਸਿਰਫ ਉਹਦੇ ਪਿੱਛੇ ਕਾਰਨ ਇੱਕੋ ਸੀ ਕਿ ਉਹ ਸਾਂਝੀਵਾਲਤਾ ਦੀ ਗੱਲ ਕਰਦੇ ਸੀ, ਮਨੁੱਖਤਾ ਦੇ ਨਾਲ ਜਿਹੜਾ ਧੱਕਾ ਹੁੰਦਾ ਸੀ ਉਹਦੀ ਗੱਲ ਕਰਦੇ ਸੀ ਤੇ ਸਾਰੀ ਮਨੁੱਖਤਾ ਨੂੰ ਇੱਕ ਨਜ਼ਰ ਨਾਲ ਉਹ ਵੇਖਣ ਦੀ ਅਪੀਲ ਕਰਦੇ ਸੀ। ਉਹ ਸਾਨੂੰ ਬਹੁਤੇ ਲੋਕਾਂ ਨੂੰ ਉਹ ਹੁਣ ਚੀਜ਼ਾਂ ਪਸੰਦ ਨਹੀਂ ਹੈਗੀਆਂ, ਕਿਉਂਕਿ ਅਸੀਂ ਆਪਣੇ ਨਾਲ ਹੈ ਨਾ ਅਹੁਦੇ ਲਾਉਣਾ ਚਾਹੁੰਦੇ ਹਾਂ, ਜਾਂ ਅਸੀਂ ਵਡਿਆਈ ਦੇ ਭੁੱਖੇ, ਸ਼ੋਹਰਤ ਦੇ ਭੁੱਖੇ, ਦੌਲਤ ਦੇ ਭੁੱਖੇ। ਫਿਰ ਸਾਨੂੰ ਇਹ ਨਹੀਂ ਪਸੰਦ ਸੀਗਾ। ਸਾਡੇ ਵਰਗੇ ਲੋਕਾਂ ਨੇ ਹੀ ਜਿਹੜੇ ਇੰਨੇ ਇੰਨੇ ਵੱਡੇ ਨਾ ਤਸ਼ੱਦਦ ਹੋਏ ਆ, ਅਸੀਂ ਸਾਰੇ ਉਹਨਾਂ ਦੇ ਵਿੱਚ ਹੀ ਸ਼ਾਮਲ ਹੋ ਜਾਂਦੇ ਹਾਂ, ਇਨਡਾਇਰੈਕਟਲੀ ਚਾਹੇ ਡਾਇਰੈਕਟਲੀ। ਹੁਣ ਆਪਣੇ ਸਾਹਮਣੇ ਅੱਜ ਦੇ ਸਮੇਂ ਦੇ ਵਿੱਚ ਵੀ ਹੈ ਨਾ ਕਿੰਨਾ ਕੁਛ ਗਲਤ ਵਾਪਰਦਾ, ਕੀ ਅਸੀਂ ਉਸ ਨੂੰ ਸੈੱਟ ਕਰਨ ਲਈ ਕੋਈ ਕੋਸ਼ਿਸ਼ ਕਰਦੇ ਹਾਂ, ਜਾਂ ਜਿੱਧਰ ਬਸ ਸਿਰਫ ਜ਼ਿਆਦਾ ਭੀੜ ਤੁਰੀ ਜਾਂਦੀ ਆ, ਭੀੜਾਂ ਤੁਰੀਆਂ ਜਾਂਦੀਆਂ ਨਾ, ਅਸੀਂ ਉਹਨਾਂ ਦਾ ਹਿੱਸਾ ਹੀ ਹਾਂ। ਕਬੀਰ ਜੀ ਕਹਿੰਦੇ ਆ, ਕਬੀਰ ਜਹ ਮਾਰਗ ਪੰਡਤ ਗਇਓ ਪਾਛੈ ਪਰੀ ਵਹੀਰ, ਇੱਕ ਅਵਗਤ ਘਾਟੀ ਰਾਮ ਕੀ ਤਹ ਚੜ੍ਹ ਰਹਿਓ ਕਬੀਰ। ਕਬੀਰ ਜੀ ਕਹਿੰਦੇ ਵੀ ਇਹ ਜ਼ਰੂਰੀ ਥੋੜ੍ਹੀ ਆ ਵੀ ਜਿੱਧਰ ਸਾਰੇ ਭੀੜ ਪੜ੍ਹੇ ਲਿਖੇ ਹਨਾ, ਉਸ ਸਮੇਂ ਦੇ ਵੀ ਪੰਡਤ ਪੜ੍ਹੇ ਵਿਦਵਾਨ ਜਾਂਦੇ ਆ। ਅਸੀਂ ਅੱਜ ਵੀ ਕਿਤੇ ਸਾਡੀ ਨਾ ਜਿਹੜੀ ਦ੍ਰਿਸ਼ਟੀ ਆ ਉਹ ਕਿਤੇ ਨਾ ਕਿਤੇ ਇਹ ਚੀਜ਼ਾਂ ਹੀ ਜੱਜ ਕਰਦੀ ਆ ਵੀ ਇਸ ਬੰਦੇ ਦੇ ਕੱਪੜੇ ਕਿਹੋ ਜਿਹੇ ਆ, ਇਸ ਬੰਦੇ ਦਾ ਜਾਂ ਬੈਕਗਰਾਉਂਡ ਭਾਵ ਕਿ ਇਹ ਅਮੀਰ ਘਰ ਤੋਂ ਆ ਜਾਂ ਗਰੀਬ ਤੋਂ ਆ, ਕਿੰਨਾ ਕੁ ਇਹਨਾਂ ਦੇ ਘਰੇ ਪਦਾਰਥਵਾਦ ਹੈ, ਕਿੰਨੀ ਕੁ ਜ਼ਮੀਨ ਜਾਇਦਾਦ ਦਾ ਇਹ ਮਾਲਕ ਹੈ। ਪਰ ਅਸੀਂ ਇਹ ਨਹੀਂ ਨਾ ਸੋਚਦੇ ਵੀ ਇਹਦੇ ਅੰਦਰ ਜਿਹੜੀ ਇਨਸਾਨੀਅਤ ਵਾਲੀ ਭਾਵਨਾ ਕਿੰਨੀ ਕੁ ਆ। ਪਰ ਸਾਡਾ ਗੁਰੂ ਹੈ ਨਾ ਜਿਹੜਾ, ਉਹ ਚੈੱਕ ਇਹ ਚੀਜ਼ ਕਰਦਾ ਸੀ ਜੀ। ਸਾਡੇ ਕੋਲ ਐਗਜ਼ਾਮਪਲ ਵੀ ਬਹੁਤ ਵੱਡੀ ਹੈ ਭਾਈ ਵਹਿਲੋ ਜੀ ਦੀ। ਜਦੋਂ ਹਰਿਮੰਦਰ ਸਾਹਿਬ ਜੀ ਦੀ ਉਸਾਰੀ ਹੁੰਦੀ ਆ ਤਾਂ ਭਾਈ ਵਹਿਲੋ ਜੀ ਨੂੰ ਗੁਰੂ ਸਾਹਿਬ ਜੀ ਨੇ ਪਹਿਲ ਦਿੱਤੀ। ਭਾਈ ਵਹਿਲੋ ਸਭ ਤੋਂ ਪਹਿਲੋਂ ਬੜੇ ਸੀਗੇ, ਚੌਧਰ ਦੇ ਭੁੱਖੇ, ਕੀਤਾ ਕੱਖ ਨਹੀਂ ਹੋਣਾ ਤੇ ਕ੍ਰੈਡਿਟ ਜ਼ਿਆਦਾ ਭਾਲਦੇ ਸੀ। ਅੱਜ ਜੋ ਚੱਲਦਾ ਆਪਾਂ ਕਹਿ ਦਿੰਦੇ ਹਾਂ ਨਾ ਨੌਜਵਾਨਾਂ ਨੂੰ ਕਿ ਵੀ ਨੌਜਵਾਨ ਗੁਰੂ ਸਾਹਿਬ ਜੀ ਦੀ ਬਾਣੀ ਨਾਲ ਨਹੀਂ ਜੁੜਦੇ, ਗੁਰਦੁਆਰਾ ਸਾਹਿਬ ਨਹੀਂ ਆਉਂਦੇ, ਪਰ ਕਮੀਆਂ ਸਾਡੇ ਦੇ ਵਿੱਚ, ਅਸੀਂ ਉਸ ਨਜ਼ਰ ਨਾਲ ਨਹੀਂ ਵੇਖਦੇ ਜਿਸ ਨਾਲ ਸਾਡਾ ਗੁਰੂ ਵੇਖਦਾ ਸੀ। ਅਸੀਂ ਅਗਲੇ ਦੇ ਕੱਪੜੇ ਜੱਜ ਕਰਦੇ ਹਾਂ, ਅਗਲੇ ਦੀ ਗੱਡੀ ਜੱਜ ਉਹ ਚੈੱਕ ਕਰਕੇ ਫੇਰ ਅੰਦਰ ਅਸੀਂ ਉਸ ਤਰੀਕੇ ਨਾਲ ਉਹਦੇ ਨਾਲ ਟਰੀਟ ਕਰਦੇ ਹਾਂ। ਪਰ ਇਹ ਗੁਰੂ ਸਾਹਿਬ ਜੀ ਦੀ ਥਿਉਰੀ ਹੈ ਨਹੀਂ। ਇਸ ਲਈ ਨਾ ਸਾਨੂੰ ਜਿਹੜਾ ਵੀ ਕੁਛ ਕਰਨਾ ਚਾਹੀਦਾ, ਗੁਰੂ ਸਾਹਿਬ ਜੀ ਤੋਂ ਅਸੀਂ ਉਹ ਸਿੱਖਿਆ ਲਈਏ ਵੀ ਸਾਨੂੰ ਕਿਹੜੀ ਚੀਜ਼ ਕਿੱਥੇ ਕਰਨੀ ਬਣਦੀ ਆ। ਹੁਣ ਜਿਹੜਾ ਲੰਗਰ ਦਾ ਕਨਸੈਪਟ ਵੀ ਕਿਤੇ ਨਾ ਕਿਤੇ ਨਾ ਸਾਡੇ ਜੀਭਾਂ ਦੇ ਸਵਾਦ ਤੱਕ ਹੀ ਸੀਮਤ ਰਹਿ ਗਿਆ। ਇਹਦੇ ਪਿੱਛੇ ਜਿਹੜਾ ਉਹ ਅਸਲੀ ਕਨਸੈਪਟ ਸੀਗਾ ਉਹ ਤੇ ਅਲੋਪ ਹੋ ਗਿਆ। ਉਹਨਾਂ ਦੇ ਪਿੱਛੇ ਸਿਰਫ ਤੇ ਸਿਰਫ ਸਾਡਾ ਜੀਭਾਂ ਦਾ ਸਵਾਦ ਰਹਿ ਗਿਆ। ਜੀਭਾਂ ਦੇ ਸਵਾਦ ਨੂੰ ਮੁੱਖ ਰੱਖ ਕੇ ਅਸੀਂ ਗੁਰੂ ਦੇ ਸਿਧਾਂਤ ਨੂੰ ਮੁੱਖ ਨਹੀਂ ਰੱਖ ਸਕਦੇ। ਗੁਰੂ ਸਾਹਿਬ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੀ ਜੀਵਨੀ ਦੇ ਵਿੱਚੋਂ ਆਪਾਂ ਇੱਕ ਐਗਜ਼ਾਮਪਲ ਲੈ ਲੈਂਦੇ ਹਾਂ ਕਿ ਗੁਰੂ ਸਾਹਿਬ ਜੀ ਨੇ ਭਾਈ ਲਾਲੋ ਤੇ ਦੂਜੇ ਪਾਸੇ ਮਲਕ ਭਾਗੋ। ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹ ਪਕਵਾਨਾਂ ਨੂੰ ਪਹਿਲ ਨਹੀਂ ਦਿੱਤੀ। ਉਹ ਜਿਹੜੀਆਂ ਮਹਿੰਗੇ ਆ ਨਾ, ਉਹ ਖਰਚੇ ਕਰ ਕਰਕੇ ਕਹਿੰਦਾ ਸੀ ਜੀ ਇੱਧਰ ਸਾਡੇ ਤੇ ਖੀਰ ਮਾਲ ਪੂੜੇ ਚੱਲਦੇ ਆ, ਪਰ ਤੁਸੀਂ ਉੱਥੇ ਕੀ ਖਾਓਗੇ ਉਹ ਗਰੀਬ ਦੇ ਘਰੇ, ਤੁਸੀਂ ਸਾਡੇ ਘਰ ਚੱਲੋ। ਪਰ ਗੁਰੂ ਸਾਹਿਬ ਜੀ ਨੇ ਉਹ ਚੀਜ਼ ਨੂੰ ਨਹੀਂ ਪਹਿਲ ਦਿੱਤੀ ਵੀ ਮੈਂ ਜੀਭ ਦੇ ਸਵਾਦ ਲਈ ਨਹੀਂ ਹੈਗਾ ਮੇਰਾ ਜਿਹੜਾ ਮਕਸਦ ਹੈ ਨਾ, ਸਿਰਫ ਸਾਡਾ ਜੀਭ ਦਾ ਸਵਾਦ ਨਹੀਂ, ਇਹਦੇ ਪਿੱਛੇ ਬਸ ਇੱਕੋ ਇੱਕ ਕਾਰ ਵੀ ਅਸੀਂ ਆਪਣੇ ਪੇਟ ਭਰਨਾ, ਅਸੀਂ ਪੇਟ ਪੂਜਾ ਲਈ ਹੈ ਅਤੇ ਉਹਦੇ ਵਿੱਚ ਸਾਡੇ ਹੱਕ ਸੱਚ ਦੀ ਕਮਾਈ ਹੋਣੀ ਚਾਹੀਦੀ ਆ। ਪਰ ਅੱਜ ਅਸੀਂ ਉਹਨਾਂ ਗੱਲਾਂ ਤੋਂ ਕੋਹਾਂ ਦੂਰ ਹਾਂ। ਇਹ ਸਾਨੂੰ ਖੁਦ ਜ਼ਿੰਮੇਵਾਰ ਬਣਨਾ ਪਊਗਾ। ਹੁਣ ਸਾਡੇ ਸਾਹਮਣੇ ਅਸੀਂ ਇੱਕ ਰੋਜ਼ ਸ਼ਬਦ ਪੜ੍ਹਦੇ ਹਾਂ ਜੀ, ਬਹੁਤ ਵਾਰ, ਇੱਕ ਵਾਰ ਨਹੀਂ ਅਨੇਕਾਂ ਵਾਰ ਪੜ੍ਹਦੇ ਹਾਂ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ। ਪਰ ਕੀ ਅਸੀਂ ਕੰਮ ਕਰ ਰਹੇ ਹਾਂ? ਕਿੰਨਾ ਕੁ ਕੰਮ ਕਰਦੇ ਹਾਂ? ਕਿੰਨਾ ਕੁ ਕੀਤਾ? ਕਿੰਨਾ ਕੁ ਕਰਨ ਦੀ ਅਸੀਂ ਸੋਚ ਰੱਖੀ ਆ? ਅਸੀਂ ਇਨ ਫਿਊਚਰ ਇਹਦੇ ਵਿੱਚ ਕਰਾਂਗੇ ਕੀ? ਸਾਨੂੰ ਸਾਹਮਣੇ ਸਾਡੇ ਹੈ ਨਾ ਸਾਰਾ ਕੁਛ ਜਿਹੜਾ ਵਾਪਰ ਰਿਹਾ, ਉਹ ਸਾਰਾ ਕੁਝ ਸਾਨੂੰ ਇਹ ਗੱਲਾਂ ਕੋਈ ਲੁਕੀਆਂ ਛਿਪੀਆਂ ਤੇ ਹੈ ਨਹੀਂ।
ਕਿਹੜਾ ਪਰਿਵਾਰ ਆ ਉਹ ਜਿਸ ਪਰਿਵਾਰ ਦੇ ਵਿੱਚ ਅੱਜ ਉਹ ਪਰਿਵਾਰ ਬਿਮਾਰੀਆਂ ਨਾਲ ਨਹੀਂ ਜੂਝ ਰਿਹਾ, ਵੀ ਉਸ ਪਰਿਵਾਰ ਦੇ ਵਿੱਚ ਕੋਈ ਮੈਡੀਸਨ ਤੋਂ ਬਿਨਾਂ ਚੱਲ ਰਿਹਾ ਹੋਵੇ? ਤੇ ਸਾਰਿਆਂ ਦੀ ਜਿਹੜੀ ਜੜ੍ਹ ਹੈ, ਸਾਰੀਆਂ ਬਿਮਾਰੀਆਂ ਦੀ ਜਿਹੜੀ ਜੜ੍ਹ ਹੁੰਦੀ ਹੈ, ਉਹ ਆਕਸੀਜਨ ਹੈ। ਜੇਕਰ ਸਾਨੂੰ ਨਾ ਆਕਸੀਜਨ ਪ੍ਰੋਪਰ ਨਹੀਂ ਮਿਲਦੀ ਤੇ ਅਸੀਂ ਜਿੰਨਾ ਮਰਜ਼ੀ ਤੰਦਰੁਸਤੀ ਜਿਹੜਾ ਤੰਦਰੁਸਤੀ ਵਾਲਾ ਜਿਹੜਾ ਖਾਣਾ ਭੋਜਨ ਖਾਈ ਚੱਲੀਏ, ਜਿੰਨੇ ਮਰਜ਼ੀ ਤਰ੍ਹਾਂ ਦੇ ਅਸੀਂ ਹੋਰ ਜਿਹੜੀਆਂ ਖੁਰਾਕਾਂ ਖਾਈ ਚੱਲੀਏ, ਜਿੰਨਾ ਚਿਰ ਸਾਡਾ ਜਿਹੜਾ ਸਾਹ ਲੈਣ ਵਾਲਾ ਸਾਹ ਲੈਣ ਵਾਲਾ ਪੱਖ ਹੈ ਨਾ, ਉਹ ਸਹੀ ਨਹੀਂ ਹੁੰਦਾ, ਓਨਾ ਚਿਰ ਅਸੀਂ ਐਵੇਂ ਹੀ ਬਿਮਾਰੀਆਂ ਨਾਲ ਜੂਝਾਂਗੇ। ਇਸ ਤੋਂ ਵੀ ਭਿਆਨਕ ਬਿਮਾਰੀਆਂ ਹੋਰ ਪੈਦਾ ਹੋਣਗੀਆਂ। ਇਸ ਸਚਾਈ ਤੋਂ ਅਸੀਂ ਕਿੰਨਾ ਕੁ ਚਿਰ ਭੱਜਾਂਗੇ?